ਕੀ Yuzvendra Chahal ਤੇ Dhanashree ਦਾ ਹੋਣ ਜਾ ਰਿਹਾ Divorce? ਕੀ ਯੁਜ਼ਵੇਂਦਰ ਨੂੰ Dhanashree ਨੂੰ ਦੇਣੀ ਪਵੇਗੀ ਆਪਣੀ ਪ੍ਰਾਪਰਟੀ? ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਗੱਲ ਕਰਾਂਗੇ ਇੰਡੀਅਨ ਕ੍ਰਿਕਟ ਟੀਮ ਦੇ Cricketer Yuzvendra Chahal ਦੇ ਬਾਰੇ, ਜਿਨ੍ਹਾਂ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ। ਦਰਅਸਲ ਅਜਿਹਾ ਕਿਹਾ ਜਾ ਰਿਹਾ ਹੈ ਕਿ Yuzvendra Chahal ਆਪਣੀ ਪਤਨੀ Dhanashree ਤੋਂ Divorce ਲੈਣ ਵਾਲੇ ਆ। ਇਸ ਦੇ ਪਿੱਛੇ ਰਿਊਮਰਸ ਇਹ ਆ ਕਿਉਂਕਿ ਇਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੋਂ ਇੱਕ ਦੂਸਰੇ ਨੂੰ ਅਨਫੋਲੋ ਕਰ ਦਿੱਤਾ ਗਿਆ ਤੇ ਨਾਲ ਦੀ ਨਾਲ ਆਪਣੀਆਂ ਇਕੱਠਿਆਂ ਦੀਆਂ ਤਸਵੀਰਾਂ ਵੀ ਹਟਾ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਅਜਿਹੀਆਂ ਅਫਵਾਹਾਂ ਆ ਰਹੀਆਂ ਨੇ ਕਿ ਇਸ ਕਪਲ ਦੇ ਵਿਚਾਲੇ ਜੋ ਆ ਸਭ ਕੁਝ ਠੀਕ ਨਹੀਂ ਚੱਲ ਰਿਹਾ, ਕਿਉਂਕਿ ਇਹਨਾਂ ਦੇ ਵੱਲੋਂ ਇੰਸਟਾਗ੍ਰਾਮ ਤੋਂ ਇੱਕ ਦੂਸਰੇ ਨੂੰ ਅਨਫੋਲੋ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਹੁਣ ਇਸੇ ਵਿਚਾਲੇ ਗੱਲ ਕਰਾਂਗੇ ਕਿ ਜੇਕਰ ਇਹਨਾਂ ਦਾ Divorce ਹੁੰਦਾ ਹੈ ਤਾਂ ਯੁਜ਼ਵੇਂਦਰ ਵੱਲੋਂ Dhanashree ਵਰਮਾ ਨੂੰ ਕਿੰਨੀ ਕੁ ਆਪਣੀ ਪ੍ਰਾਪਰਟੀ ਦਾ ਹਿੱਸਾ ਦੇਣਾ ਪਵੇਗਾ। Yuzvendra Chahal ਕ੍ਰਿਕਟ ਤੋਂ ਕਾਫੀ ਪੈਸਾ ਕਮਾਉਂਦੇ ਨੇ। ਉਹਨਾਂ ਨੂੰ ਆਈਪੀਐਲ ਫਰੈਂਚਾਈਜ਼ੀ ਨੇ ਅਠਾਰਾਂ ਕਰੋੜ ਰੁਪਏ 'ਚ ਖਰੀਦਿਆ। ਉਹ ਐਡਸ ਤੋਂ ਕਾਫੀ ਕਮਾਈ ਕਰਦੇ ਨੇ। ਦੂਸਰੇ ਪਾਸੇ Dhanashree ਇੱਕ ਮਸ਼ਹੂਰ ਕੋਰੀਓਗ੍ਰਾਫਰ ਹੈ, ਜਿਸ ਦੇ ਡਾਂਸ ਦੇ ਵੀਡੀਓਜ਼ YouTube, Facebook ਦੇ ਉੱਤੇ ਅਕਸਰ ਵਾਇਰਲ ਹੁੰਦੇ ਨੇ। ਉਹਨਾਂ ਨੇ ਕਈ ਟੀਵੀ ਸ਼ੋਜ਼ ਦੇ ਵਿੱਚ ਕੰਮ ਕੀਤਾ ਹੈ, ਉਹ ਵੀ ਚੰਗੀ ਕਮਾਈ ਕਰ ਰਹੀ ਹੈ। ਹੁਣ ਉਹਨਾਂ ਦੇ ਤਲਾਕ ਦੀਆਂ ਅਫਵਾਹਾਂ ਨੇ ਸੋਸ਼ਲ ਮੀਡੀਆ ਦਾ ਬਾਜ਼ਾਰ ਗਰਮ ਕਰ ਦਿੱਤਾ ਹੈ ਤੇ ਇਸੇ ਵਿਚਾਲੇ ਫੈਨਸ ਦੇ ਮਨਾਂ ਦੇ ਵਿੱਚ ਵੀ ਬਹੁਤ ਸਾਰੇ ਸਵਾਲ ਆ ਰਹੇ ਨੇ। Yuzvendra Chahal ਤੇ Dhanashree ਦੋਵਾਂ ਦੀ ਫਾਈਨੈਂਸ਼ੀਅਲ ਸਥਿਤੀ ਦੀ ਗੱਲ ਕਰੀਏ ਤੇ ਕਾਫੀ ਜ਼ਿਆਦਾ ਵਧੀਆ ਹੈ। ਇਸ ਲਈ ਤਲਾਕ ਦੇ ਮਾਮਲਿਆਂ ਵਿੱਚ ਜਾਇਦਾਦ ਦੀ ਵੰਡ ਅਦਾਲਤ ਦੇ ਫੈਸਲੇ ਦੇ ਉੱਤੇ ਨਿਰਭਰ ਕਰਦੀ ਹੈ, ਜਿੱਥੇ Dhanashree ਦਾ ਫੈਸਲਾ ਵੀ ਅਹਿਮ ਹੋਵੇਗਾ ਕਿ ਉਹ ਜਾਇਦਾਦ ਦੇ ਵਿੱਚੋਂ ਹਿੱਸਾ ਲੈਣਾ ਚਾਹੁੰਦੀ ਹੈ ਜਾਂ ਫਿਰ ਨਹੀਂ। ਉਹ ਆਪਣੇ ਹੱਕਾਂ ਲਈ ਅਦਾਲਤ ਤੱਕ ਪਹੁੰਚ ਸਕਦੇ ਨੇ। ਧਿਆਨਯੋਗ ਹੈ ਕਿ ਦੋਹਾਂ ਚੋਂ ਕਿਸੇ ਨੇ ਵੀ ਅਜੇ ਤੱਕ ਇਹਨਾਂ Divorce ਰਿਊਮਰਸ ਦੇ ਉੱਤੇ ਕੋਈ ਵੀ ਖੰਡਨ ਨਹੀਂ ਕੀਤਾ ਹੈ। Dhanashree ਵਰਮਾ ਸਫਲ ਕੋਰੀਓਗ੍ਰਾਫਰਸ ਦੇ ਵਿੱਚੋਂ ਇੱਕ ਹੈ। ਉਸ ਦਾ ਆਪਣਾ YouTube channel ਹੈ, ਜਿੱਥੇ ਉਹ ਆਪਣੇ ਡਾਂਸ ਪਾਰਟਨਰਸ ਦੇ ਨਾਲ ਅਕਸਰ ਸੋਸ਼ਲ ਮੀਡੀਆ ਉੱਤੇ ਵੀਡੀਓਜ਼ ਅਪਲੋਡ ਕਰਦੇ ਨੇ। ਅਦਾਕਾਰਾ ਨੇ ਆਪਣੇ ਡਾਂਸ ਮੂਵਸ ਨਾਲ ਬਹੁਤ ਪਪੂਲੈਰਿਟੀ ਹਾਸਲ ਕੀਤੀ ਹੈ। ਤਾਂ ਉੱਥੇ ਦੱਸ ਦਈਏ ਕਿ ਇਸ ਕੋਰੀਓਗ੍ਰਾਫਰ, ਡਾਂਸਰ, ਐਕਟਰਸ ਯਾਨੀ ਕਿ Dhanashree ਵਰਮਾ ਦੇ ਬਹੁਤ ਸਾਰੇ ਫਾਲੋਅਰਸ ਨੇ। ਉਹਨਾਂ ਨੂੰ YouTube ਦੇ ਉੱਤੇ ਦੋ ਪੁਆਇੰਟ ਸੱਤ ਨੌਂ ਮਿਲੀਅਨ ਸਬਸਕ੍ਰਾਈਬਰ ਨੇ। ਉਹਦੇ Instagram handle ਦੀ ਗੱਲ ਕਰੀਏ ਤੇ ਛੇ ਪੁਆਇੰਟ ਦੋ ਮਿਲੀਅਨ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ। Yuzvendra Chahal ਇੱਕ ਮਹਾਨ ਲੈਗ ਸਪਿਨਰ ਨੇ। ਉਹ ਅੰਤਰਰਾਸ਼ਟਰੀ ਸ਼ਤਰੰਜ ਚੈਂਪੀਅਨ ਵਿੱਚ ਭਾਰਤ ਦੀ ਨੁਮਾਇੰਦਗੀ ਕਰ ਚੁੱਕੇ ਨੇ। ਮਸ਼ਹੂਰ ਕੋਰੀਓਗ੍ਰਾਫਰ Dhanashree ਵਰਮਾ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਕੁੱਲ ਪ੍ਰਾਪਰਟੀ ਪੱਚੀ ਕਰੋੜ ਦੇ ਨੇੜੇ ਤੇੜੇ ਆ ਤੇ ਉਸ ਤੋਂ ਇਲਾਵਾ ਉਹ ਬ੍ਰਾਂਡ ਐਂਡੋਰਸਮੈਂਟ ਰਾਹੀਂ ਵੀ ਚੰਗੀ ਕਮਾਈ ਕਰਦੀ ਹੈ ਤੇ ਜਲਦ ਹੀ ਤੇਲਗੂ ਫਿਲਮ ਦੇ ਰਾਹੀਂ ਡੈਬਿਊ ਕਰਨ ਜਾ ਰਹੀ ਹੈ।
Yuzvendra Chahal ਦੀ ਅਗਰ ਟੋਟਲ ਨੈਟਵਰਥ ਦੀ ਗੱਲ ਕਰੀਏ ਤੇ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਟੋਟਲ ਨੈਟਵਰਥ ਪੰਤਾਲੀ ਕਰੋੜ ਦੇ ਨੇੜੇ ਹੈ। ਇਸ ਕ੍ਰਿਕਟਰ ਨੂੰ ਆਈਪੀਐਲ ਦੋ ਹਜ਼ਾਰ ਪੱਚੀ ਲਈ ਪੰਜਾਬ ਕਿੰਗਸ ਨੇ ਅਠਾਰਾਂ ਕਰੋੜ ਰੁਪਏ 'ਚ ਖਰੀਦਿਆ ਸੀ। ਉਹ ਬ੍ਰਾਂਡ ਐਂਡੋਰਸਮੈਂਟ ਤੋਂ ਵੀ ਚੰਗੀ ਕਮਾਈ ਕਰਦੇ ਨੇ। ਜ਼ਾਹਿਰ ਹੈ ਕਿ Yuzvendra Chahal ਦੀ ਪ੍ਰਾਪਰਟੀ Dhanashree ਵਰਮਾ ਤੋਂ ਜ਼ਿਆਦਾ ਹੈ ਤੇ ਦੋਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇੱਕ ਦੂਸਰੇ ਨੂੰ ਅਨਫੋਲੋ ਕਰ ਦਿੱਤਾ ਗਿਆ ਤੇ ਇਸ ਕਰਕੇ Dhanashree ਵਰਮਾ ਵੀ ਹੈ ਜੋ ਉਹਨਾਂ ਨੂੰ ਲੋਕਾਂ ਵੱਲੋਂ ਬਹੁਤ ਟਰੋਲ ਕੀਤਾ ਜਾ ਰਿਹਾ ਹੈ। ਤੇ ਹੁਣ ਇਹਨਾਂ ਦੇ ਵੱਲੋਂ ਹਾਲੇ ਤੱਕ ਕੋਈ ਵੀ ਆਫੀਸ਼ੀਅਲ ਅਨਾਉਂਸਮੈਂਟ ਨਹੀਂ ਕੀਤੀ ਗਈ ਹੈ ਕਿ ਦੋਵਾਂ ਦੇ ਰਸਤੇ ਵੱਖ ਹੋ ਚੁੱਕੇ ਨੇ, ਪਰ ਦੇਖਣਾ ਇਹ ਹੋਵੇਗਾ ਕਿ ਬਾਅਦ ਵਿੱਚ ਇਹਨਾਂ ਦੇ ਵੱਲੋਂ ਕੀ ਰਿਐਕਸ਼ਨ ਦਿੱਤਾ ਜਾਂਦਾ ਹੈ, ਕਿ ਵਾਕਈ 'ਚ ਇਹਨਾਂ ਦੇ ਰਸਤੇ ਵੱਖ ਹੋ ਚੁੱਕੇ ਨੇ ਜਾਂ ਫਿਰ ਕੁਝ ਲੜਾਈ ਝਗੜਿਆ ਕਰਕੇ ਵੀ ਅਕਸਰ ਕਪਲਸ ਜੋ ਇੱਕ ਦੂਸਰੇ ਨੂੰ ਅਨਫੋਲੋ ਕਰ ਦਿੰਦੇ ਨੇ ਤੇ ਬਾਅਦ ਵਿੱਚ ਫੋਲੋ ਵੀ ਕਰ ਲਿਆ ਜਾਂਦਾ ਹੈ।